ਸ੍ਰੀ ਅਕਾਲ ਜੀ। ਮੈਂ Manjit Kaur Gill janda ਆਪਣੀ ਅੱਜ ਦੀ ਰਚਨਾ ਬਚਪਨ ਦੀਆਂ ਖੇਡਾਂ ਲੈ ਕੇ ਹਾਜ਼ਰ ਹਾਂ ਜੀ। ਇੱਟ ਦੀ ਛਟਾਂਕੀ ਤੇ ਰੰਗ ਮੰਗਣਾ, ਜਿੱਤਣ ਲਈ ਹਰ ਰੰਗ ਦੀ ਭਾਲ ਕਰਾਉਂਦੇ ਸੀ। ਕਾਨਿਆਂ ਦੀਆਂ ਪੱਚਰਾਂ ਚੀਰ ਕੇ ਵਾਹ ਕੇ ਗਲਤੰਮਾ ਖੇਡ ਰਚਾਉਂਦੇ ਸੀ। ਚੁੱਲ੍ਹੇ ਵਿੱਚੋਂ ਕੋਲੇ ਲੈ ਕੇ ਕੰਧਾਂ ਤੇ ਲੀਕਾਂ ਵਾਹੁੰਦੇ ਸੀ। ਨਾਲੇ ਮੌਜ ਤੇ ਮਸਤੀ ਕਰਕੇ ਦਿਲ ਬਹਿਲਾਉਂਦੇ, ਨਾਲੇ ਗਿਣਤੀ ਦਾ ਪਾਠ ਪਕਾਉਂਦੇ ਸੀ। ਬਿੱਬਰਿਆਂ ਦੀਆਂ ਠੀਕਰੀਆਂ ਘੜ-ਘੜ ਪਿੱਠੂ ਕੈਮ ਸਜਾਉਂਦੇ ਸੀ। ਜਦ ਗੇਂਦ ਦੂਰ ਚਲੀ ਜਾਂਦੀ ਤਾਂ ਭੱਜ-ਭੱਜ ਕੇ ਕੈਮ ਬਣਾਉਂਦੇ ਸੀ। ਚੱਪਲ ਵਿੱਚੋਂ ਬੰਗ ਨਾਲ ਗੋਲ-ਗੋਲ ਟਾਇਰ ਬਣਾਉਂਦੇ ਸੀ। ਕਾਨਿਆਂ ਤੇ ਰਬੜਾਂ ਦੀ ਮਦਦ ਨਾਲ ਸੁੰਦਰ ਗੱਡੀਆਂ ਬਣਾਉਂਦੇ ਸੀ। ਬੋਹੜ ਦੇ ਪੱਤਿਆਂ ਦੀਆਂ ਬਣਾ ਕੇ ਭੰਬੀਰੀਆਂ ਖੂਬ ਉਡਾਉਂਦੇ ਸੀ। ਹਵਾ ਦੇ ਰੁਖ਼ ਦੇ ਹਿਸਾਬ ਨਾਲ ਭੰਬੀਰੀ ਦਾ ਮੂੰਹ ਘੁਮਾਉਂਦੇ ਸੀ। ਕੱਚੇ ਪੱਕੇ ਫਲ ਜਿੱਥੇ ਵੀ ਲੱਗੇ ਹੋਵਣ, ਤੋੜ ਕੇ ਦੋਸਤਾਂ ਵਿੱਚ ਵਰਤਾਉਂਦੇ ਸੀ। ਜੇਬ ਵਿੱਚੋਂ ਪੁੜੀ ਲੂਣ ਵਾਲੀ ਕੱਢ ਕੇ ਥੋੜ੍ਹਾ-ਥੋੜ੍ਹਾ ਲਗਾਉਂਦੇ ਸੀ। ਕੱਚੀਆਂ ਅੰਬੀਆਂ, ਕੱਚੇ ਅਮਰੂਦ, ਆੜੂ ਤੇ ਅੰਗੂਰਾਂ ਦਾ ਸਵਾਦ ਅਜੇ ਵੀ ਮੇਰੇ ਮੂੰਹ ਵਿੱਚ ਏ। ਓਨੇ ਤਾਜ਼ੇ ਤੇ ਵਧੀਆ ਫਲ ਮੈਨੂੰ ਲੱਗਦਾ ਝਿੰਗੜਾਂ ਬੋਦਲਾਂ ਦੀ ਜੂਹ ਵਿੱਚ ਏ। ਜਾਮਣਾਂ ਖਾ-ਖਾ ਖੀਵੇ ਹੁੰਦੇ, ਜੀਭ ਜਾਮਣੀ ਬਣਾਉਂਦੇ ਸੀ। ਗੇਂਦ ਦੇ ਨਾਲ ਬੱਚੀਆਂ ਪਾਉਂਦੇ, ਨਾਲੇ ਜੀਭ ਨਾਲ ਜੀਭ ਘੜਾਉਂਦੇ ਸੀ। ਸਾਈਕਲ ਦੀ ਟਿਊਬ ਕੱਟ ਕੇ ਦੁਸਾਂਗੜ ਦੀ ਗੁਲੇਲ ਬਣਾਉਂਦੇ ਸੀ। ਉਹੀ ਸਾਡਾ ਪਸਤੌਲ ਹੁੰਦਾ ਸੀ, ਠਾਹ-ਠਾਹ ਗੋਲੀਆਂ ਚਲਾਉਂਦੇ ਸੀ। ਲੀਰਾਂ ਵਾਲੇ ਖਿੱਦੋ ਉੱਪਰ ਬੇਬੇ ਖੂਬਸੂਰਤ ਧਾਗਿਆਂ ਨਾਲ ਪਿੜੀਆਂ ਪਾਉਂਦੇ ਸੀ। ਛਾਪਿਆਂ ਵਿੱਚੋਂ ਖੂੰਡੀ ਛਾਂਟ ਕੇ ਹਾਕੀ ਦੀ ਖੇਡ ਮਗਾਉਂਦੇ ਸੀ। ਬਾਂਟਿਆਂ ਵਾਲੀ ਖੇਡ ਖੇਡਣ ਲਈ ਖੁੱਤੀ ਤੇ ਪੈਂਡੇ ਬਣਾਉਂਦੇ ਸੀ। ਕੁਝ ਬਾਂਟੇ ਖੁੱਤੀ ਵਿੱਚ ਪਾਉਂਦੇ ਤੇ ਵੱਡੇ ਬਾਂਟੇ ਨਾਲ ਤਾਨ੍ਹਾ ਲਾਉਂਦੇ ਸੀ। ਜਿੱਤ ਕੇ ਬਾਂਟੇ ਥੈਲੀ ਭਰ ਕੇ ਬੜੀ ਟੌਰ ਨਾਲ ਖੜੋਂਦੇ ਸੀ। ਹਾਰਨ ਵਾਲਾ ਰੋਣ ਹਾਕਾ ਹੋ ਜਾਂਦਾ ਜਦ ਖੇਡ ਬੰਦ ਕਰਾਉਂਦੇ ਸੀ। ਬਸੰਤ ਰੁੱਤ ਆਈ ਤੇ ਅਸੀਂ ਹਰ ਰੋਜ਼ ਨਵਾਂ ਪਤੰਗ ਲਿਆਉਂਦੇ ਸੀ। ਮਾਝੇ ਵਾਲੀ ਡੋਰ ਲਗਾ ਕੇ ਬੜੇ ਹੁਨਰ ਨਾਲ ਤੜਾਵਾਂ ਪਾਉਂਦੇ ਸੀ। ਜਦ ਗੁੱਡੀ ਅਸਮਾਨੀ ਚੜ੍ਹਦੀ, ਪੇਚਾ ਖੂਬ ਲਗਾਉਂਦੇ ਸੀ। ਜੇ ਕਦੇ ਡੋਰ ਲੁੱਟੀ ਜਾਂਦੀ ਤਾਂ ਧਾਗੇ ਦੀਆਂ ਰੀਲਾਂ ਤੇ ਉੱਨ ਨਾਲ ਹੀ ਕੰਮ ਚਲਾਉਂਦੇ ਸੀ। ਬੇਬੇ ਦੋਵੇਂ ਚੀਜ਼ਾਂ ਛੁਪਾ ਕੇ ਰੱਖਦੀ, ਅਸੀਂ ਫਿਰ ਵੀ ਹੱਥ ਨਾ ਆਉਂਦੇ ਸੀ। ਸਮੁੰਦਰ ਪਟਾ ਵਾਹ ਕੇ ਰੱਖਦੇ, ਡੰਡੇ ਨਾਲ ਪੱਕਾ ਕਰਦੇ ਸਾਂ। ਟੱਪ-ਟੱਪ ਕੇ ਖੇਡੀ ਜਾਂਦੇ, ਮੀਟੀ ਆਉਣ ਦੀ ਉਡੀਕ ਕਰਦੇ ਸਾਂ। ਨੜੇ ਦੇ ਵਿੱਚ ਫਸਾ ਕੇ ਭੁਕਾਨੇ ਪਿੱਛੋਂ ਫੂਕ ਲਗਾਉਂਦੇ ਸਾਂ। ਵੱਡਾ ਸਾਰਾ ਫੁਲਾ ਕੇ ਉਸ ਨੂੰ ਦੂਜੇ ਦੇ ਕੰਨ ਵਿੱਚ ਫੂਕ ਮਰਾਉਂਦੇ ਸਾਂ।
ਗਿੱਲ ਜੰਡਾ ਆਖੇ, ਮੇਰੀ ਉਮਰ ਦੇ ਭੈਣਾਂ ਤੇ ਵੀਰਾਂ ਦੇ ਬਚਪਨ ਦਾ ਇਹ ਅਭਿਆਸ ਸੀ। ਸ਼ਾਲਾ ਉਹ ਦਿਨ ਮੁੜ ਕੇ ਆ ਜਾਵਣ, ਜਦ ਰਚਿਆ ਇਹ ਇਤਿਹਾਸ ਸੀ। ਗਿੱਲ ਜੰਡਾ ਆਖੇ, ਮੇਰੀ ਉਮਰ ਦੇ ਭੈਣਾਂ ਤੇ ਵੀਰਾਂ ਦੇ ਬਚਪਨ ਦਾ ਇਹ ਅਭਿਆਸ ਸੀ। ਸ਼ਾਲਾ ਉਹ ਦਿਨ ਮੁੜ ਕੇ ਆ ਜਾਵਣ, ਜਦ ਰਚਿਆ ਇਹ ਇਤਿਹਾਸ ਸੀ। ਬਹੁਤ ਬਹੁਤ ਧੰਨਵਾਦ ਜੀ।